ਹਥਿਆਰਾਂ ਅਤੇ ਟਰਮਾਡੋਲ ਗੋਲੀਆਂ ਨਾਲ ਇੱਕ ਨੂੰ ਕੀਤਾ ਗ੍ਰਿਫਤਾਰ। ਲੱਖਾਂ ਦੇ ਹਿਸਾਬ ਨਾਲ ਦਿੱਲੀ ਤੋਂ ਲਿਆ ਕੇ ਪੰਜਾਬ 'ਚ ਵੇਚਦਾ ਸੀ ਟਰਮਾਡੋਲ ਗੋਲੀਆਂ। SSP- ਰੂਰਲ ਮਨਿੰਦਰ ਸਿੰਘ ਨੇ ਕੀਤੇ ਖੁਲਾਸੇ। ਅੰਮ੍ਰਿਤਸਰ ਰੂਰਲ ਦੇ SSP ਮਨਿੰਦਰ ਸਿੰਘ ਨੇ ਖੁਲਾਸਾ ਕਰਦਿਆਂ ਕਿਹਾ ਕਿ ਦਿੱਲੀ ਤੋਂ ਲਿਆ ਕੇ ਪੰਜਾਬ 'ਚ ਲੱਖਾਂ ਦੀ ਗਿਣਤੀ 'ਚ ਟਰਮਾਡੋਲ ਗੋਲੀਆਂ ਵੇਚਣ ਵਾਲੇ ਇੱਕ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਸ ਕੋਲੋਂ ਹਥਿਆਰ ਵੀ ਬਰਾਮਦ ਹੋਏ ਹਨ। ਉਹਨਾਂ ਨੇ ਕਿਹਾ ਕਿ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਫੜਿਆ ਗਿਆ ਨੌਜਵਾਨ ਕਦੋਂ ਤੋਂ ਇਹ ਕੰਮ ਕਰ ਰਿਹਾ ਸੀ ਅਤੇ ਇਸ ਕੋਲੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ SSP- ਰੂਰਲ ਮਨਿੰਦਰ ਸਿੰਘ ਨੇ।
ਸਾਡੇ ਪੰਜਾਬ ਦੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋਇਆਂ, ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ, ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ under supervision of SPD and DSP D Gurinder Nagra, ਸਾਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਉਹਦੇ ਪਿੰਡ ਦਾ ਹੈ, ਇਹ ਥਾਣਾ ਬਿਆਸ ਦਾ। ਇਹ ਟਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਹੈ ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ, ਸਾਨੂੰ ਇਹਦੇ ਕੋਲੋਂ 1,08,000 ਟਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ, ਇੱਕ ਗਲੌਕ ਪਿਸਟਲ ਤੇ ਪੰਜ ਜਿਹੜੇ ਜ਼ਿੰਦਾ ਰਾਉਂਡ ਇਹਦੇ ਤੋਂ ਰਿਕਵਰ ਹੋਈਆਂ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ, ਚਾਹੇ ਉਹ ਛੋਟੇ ਲੈਵਲ ਦੇ ਨੇ, ਸਟਰੀਟ ਲੈਵਲ ਪੈਡਲਿੰਗ ਵਾਲੇ, ਜਾਂ ਫਿਰ ਉਹ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ, ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋਇਆਂ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ। ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਜਿਹਦੇ ਖਿਲਾਫ ਪਹਿਲਾਂ ਵੀ 7 ਸੰਗੀਨ ਜਿਹੜੇ ਜੁਰਮ ਨੇ ਉਹਨਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇਹਦੇ ਚੋਂ ਇਹਦੇ 307 ਦੇ, ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ, ਐਨਡੀਪੀਐਸ ਦੇ ਵੀ ਪਰਚੇ ਦਰਜ ਨੇ, ਡਕੈਤੀ ਦੇ ਵੀ ਪਰਚੇ ਦਰਜ ਨੇ। ਇੱਦਾਂ ਦੇ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ 1,08,000 ਟਰਾਮਾਡੋਲ ਦੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ 'ਚ, ਅੰਮ੍ਰਿਤਸਰ ਦਿਹਾਤੀ ਦੇ ਇਲਾਕੇ 'ਚ ਇਹਨਾਂ ਨੇ ਸਪਲਾਈ ਕਰਨੀ ਸੀ, ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ। ਇੱਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮਾਣਯੋਗ ਸੀਐਮ ਸਾਹਿਬ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇੱਦਾਂ ਕਾਰਵਾਈ ਚੱਲਦੀ ਰਹੇਗੀ।